ਚੰਡ ਲੈ ਚੱਕਰ ਧਸੀ ਰਣ ਮੈਂ, ਰਿਸ ਕ੍ਰੁੱਧ ਕੀਓ ਬਹੁ ਦਾਨਵ ਮਾਰੇ। ਚੰਡੀ ਚੱਕਰ ਲੈ ਕੇ ਰਣ ਭੂਮੀ ਵਿੱਚ ਧਸ ਗਈ ਅਤੇ ਕ੍ਰੋਧਵਾਨ ਹੋ ਕੇ ਬਹੁਤ ਦੈਂਤ ਮਾਰ ਦਿੱਤੇ। ਫੇਰ ਗਦਾ ਗਹਿ ਕੈ ਲੈ ਕੈ ਚਹਿ ਕੈ ਰਿਪ ਸੈਨ ਹਤੀ ਲਲਕਾਰੇ। ਫਿਰ ਗਦਾ ਫੜ ਕੇ ਵੇਖ ਕੇ ਚਾਹ ਕੇ ਵੈਰੀ ਦੀ ਸੈਨਾ ਨੂੰ ਲਲਕਾਰ ਕੇ ਮਾਰਿਆ। ਲੈ ਕਰ ਖੱਗ ਅਦੱਗ ਮਹਾਸਿਰ, ਦੈਂਤਨ ਕੇ ਬਹੁ ਭੂ ਭਰ ਚਾਰੇ। ਹੱਥ ਵਿੱਚ ਡਾਢੀ ਲਿਸ਼ਕਵੀਂ ਅਦਗ ਵੱਡੀ ਖੜਗ ਲੈ ਕੇ ਦੈਂਤਾਂ ਦੇ ਸਿਰਾਂ ਉੱਤੇ ਮਾਰੀ ਅਤੇ ਉਹਨਾਂ ਨੂੰ ਧਰਤੀ ਉੱਤੇ ਖਿੰਡਾ ਦਿੱਤਾ। ਰਾਮ ਕੇ ਜੁੱਧ ਸਮੇਂ ਹਨੂਮਾਨ ਜਵਾਨ ਮਨੂ ਗੁਰੂਏ ਗਿਰ ਡਾਰੇ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸ਼੍ਰੀ ਰਾਮਚੰਦਰ ਦੇ ਯੁੱਧ ਵੇਲੇ ਹਨੂਮਾਨ ਨੇ ਵੱਡੇ ਵੱਡੇ ਪਰਬਤ ਲਿਆ ਕੇ ਸੁੱਟੇ ਹੋਣ। ਦਾਨਵ ਏਕ ਬਡੋ ਬਲਵਾਨ, ਕਿਰਪਾਨ ਲੈ ਪਾਨ ਹਕਾਰ ਕੈ ਧਾਇਓ। ਇੱਕ ਬਹੁਤ ਬਲਵਾਨ ਦੈਂਤ ਹੱਥ ਵਿੱਚ ਕਿਰਪਾਨ ਲੈ ਕੇ ਲਲਕਾਰਾ ਮਾਰਦਾ ਹੋਇਆ ਅੱਗੇ ਵਧਿਆ। ਕਾਢ ਕੈ ਖੱਗ ਸੋ ਚੰਡਕਾ ਮਿਆਨ ਤੇ, ਤਾਂ ਤਨ ਬੀਚ ਭਲੇ ਬਰ ਲਾਇਓ। ਅੱਗੋਂ ਚੰਡੀ ਨੇ ਮਿਆਨ ਵਿੱਚੋਂ ਖੜਗ ਕੱਢ ਕੇ ਪੂਰੇ ਜ਼ੋਰ ਨਾਲ ਉਸ ਦੇ ਸਰੀਰ ਉੱਤੇ ਵਾਰ ਕੀਤਾ। ਟੂਟ ਪਰਿਓ ਸਿਰ ਵਾ ਧਰ ਤੇ, ਜਸ ਈਆ ਛਬ ਕੋ ਕਵਨੇ ਮਨ ਆਇਓ। ਉਸ ਦਾ ਸਿਰ ਟੁੱਟ ਕੇ ਧਰਤੀ ਉੱਤੇ ਡਿੱਗ ਪਿਆ। ਇਸ ਛਵੀ ਦਾ ਯਸ਼ ਕਵੀ ਦੇ ਮਨ ਵਿੱਚ ਇੰਜ ਆਇਆ। ਊਚ ਧਰਾ ਤਰ ਉਪਰ ਤੇ ਗਿਰਿਓ, ਕਾਕ ਕਰਾਲ ਭੁਜੰਗਮ ਖਾਇਓ। ਮਾਨੋ ਉੱਚੇ ਪਰਬਤ ਉੱਤੋਂ ਭਿਆਨਕ ਸੱਪ ਦਾ ਖਾਧਾ ਹੋਇਆ ਕਾਂ ਧਰਤੀ ਉੱਤੇ ਡਿੱਗ ਪਿਆ ਹੋਵੇ। ਬੀਰ ਨਿਸੁੰਭ ਕੋ ਦੈਤ ਬਲੀ, ਇਕ ਪ੍ਰੇਰ ਤੁਰੰਗ ਗਇਓ ਰਨ ਸਾਮੂਹੇ। ਵੀਰ ਨਾਇਕ ਨਿਸ਼ੁੰਭ ਦਾ ਇੱਕ ਬਲਵਾਨ ਦੈਂਤ ਘੋੜਾ ਭਜਾ ਕੇ ਰਣ ਭੂਮੀ ਵਿੱਚ ਦੇਵੀ ਦੇ ਸਾਹਮਣੇ ਆ ਗਿਆ। ਦੇਖਤ ਧੀਰਜ ਨਾਹਿ ਰਹੈ, ਅਬ ਕੋ ਸਮਰੱਥ ਹੈ ਬਿਕਰਮ ਜਾ ਮਾਹੇ। ਜਿਸ ਨੂੰ ਵੇਖਦਿਆਂ ਧੀਰਜ ਨਹੀਂ ਰਹਿੰਦਾ, ਹੁਣ ਕਿਹੜਾ ਸਮਰੱਥ ਹੈ ਜਾਂ ਕਿਸ ਵਿੱਚ ਤਾਕਤ ਹੈ ਜੋ ਉਸ ਦੈਂਤ ਨਾਲ ਯੁੱਧ ਕਰੇ। ਚੰਡ ਲੈ ਪਾਣ ਕਿਰਪਾਨ ਹਨੇ, ਅਰ ਫੇਰ ਦਈ ਸਿਰ ਦਾਨਵ ਤਾ ਮਹਿ। ਚੰਡੀ ਨੇ ਹੱਥ ਵਿੱਚ ਕਿਰਪਾਨ ਲੈ ਕੇ ਬਹੁਤ ਸਾਰੇ ਵੈਰੀ ਮਾਰ ਦਿੱਤੇ ਅਤੇ ਫਿਰ ਉਹ ਕਿਰਪਾਨ ਉਸ ਦੈਂਤ ਦੇ ਸਿਰ ਵੱਲ ਚਲਾ ਦਿੱਤੀ। ਮੁੰਡੈ ਤੁੰਡੈ ਰੁੰਡੈ ਚੀਰ, ਪਲਾਨ ਕਿਕਾਨ ਧਸੀ ਬਸੁਧਾ ਮਹਿ।
ਉਹ ਕਿਰਪਾਨ ਦੈਂਤ ਦੇ ਸਿਰ ਨੂੰ, ਮੂੰਹ ਨੂੰ, ਧੜ ਨੂੰ, ਘੋੜੇ ਦੇ ਪਲਾਣੇ ਨੂੰ, ਘੋੜੇ ਕਿਕਾਨ ਨੂੰ ਚੀਰ ਕੇ ਧਰਤੀ ਵਿੱਚ ਜਾ ਕੇ ਧਸ ਗਈ ਹੈ। ਇਉ ਜਬ ਦੈਤ ਹਤਿਓ ਬਰ ਚੰਡ, ਸੋ ਔਰ ਚਲਿਓ ਰਣ ਮੱਧ ਪਚਾਰੇ। ਇਸ ਤਰ੍ਹਾਂ ਜਦੋਂ ਬਲਵਾਨ ਚੰਡੀ ਨੇ ਦੈਂਤ ਨੂੰ ਮਾਰ ਦਿੱਤਾ ਤਾਂ ਇੱਕ ਹੋਰ ਦੈਂਤ ਲਲਕਾਰਦਾ ਹੋਇਆ ਰਣ ਵੱਲ ਚੱਲਿਆ। ਕੇਹਰ ਕੇ ਸਾ ਮੂਹੇ ਰਿਸਾਏ ਕੈ, ਧਾਇ ਕੈ ਘਾਏ ਦੋ ਤੀਨਕ ਚਾਰੇ। ਸ਼ੇਰ ਦੇ ਸਾਹਮਣੇ ਜਾ ਕੇ ਕ੍ਰੋਧਿਤ ਹੋ ਕੇ ਭੱਜ ਕੇ ਦੋ ਤਿੰਨ ਜ਼ਖਮ ਲਗਾ ਦਿੱਤੇ। ਚੰਡ ਲਈ ਕਰਵਾਰ ਸੰਭਾਰ ਹਕਾਰ ਕੈ, ਸੀਸ ਦੇਈ ਬਲ ਧਾਰੇ। ਚੰਡੀ ਨੇ ਤਲਵਾਰ ਸੰਭਾਲ ਲਈ ਅਤੇ ਪੂਰੇ ਜ਼ੋਰ ਨਾਲ ਲਲਕਾਰ ਕੇ ਉਸ ਦੇ ਸਿਰ ਵੱਲ ਚਲਾ ਦਿੱਤੀ। ਜਾਏ ਪਰਿਓ ਸਿਰ ਦੂਰ ਪਰਾਏ, ਜੋ ਟੂਟਤ ਅੰਬ ਬਿਆਰ ਕੇ ਮਾਰੇ। ਉਸ ਦਾ ਸਿਰ ਕੱਟ ਕੇ ਦੂਰ ਜਾ ਪਿਆ, ਜਿਵੇਂ ਹਵਾ ਦੇ ਝੋਕੇ ਨਾਲ ਅੰਬ ਟੁੱਟ ਕੇ ਜਾ ਪੈਂਦਾ ਹੈ। ਜਾਨ ਨਿਦਾਨ ਕੋ ਜੁਧ ਬਨਿਓ, ਹਨ ਦੈਤ ਸਬੂਹ ਸਭੈ ਉਠ ਧਾਏ। ਅੰਤ ਦਾ ਯੁੱਧ ਮਚਿਆ ਜਾਣ ਕੇ ਦੈਂਤਾਂ ਦੇ ਸਾਰੇ ਦਲ ਉੱਠ ਕੇ ਰਣ ਵੱਲ ਭੱਜ ਪਏ ਹਨ। ਸਾਰ ਕੋ ਸਾਰ ਕੀ ਮਾਰ ਮਚੀ, ਤਬ ਕਾਇਰ ਛਾੜ ਕੈ ਖੇਤ ਪਰਾਏ। ਲੋਹੇ ਨਾਲ ਲੋਹਾ ਵੱਜਦਾ ਹੈ, ਉਦੋਂ ਕਾਇਰ ਲੋਕ ਯੁੱਧ ਭੂਮੀ ਛੱਡ ਕੇ ਭੱਜ ਜਾਂਦੇ ਹਨ। ਚੰਡ ਕੇ ਖੱਗ ਗਦਾ ਲਗ ਦਾਨਵ, ਰੰਚਕ ਰੰਚਕ ਹੋਏ ਤਨ ਆਏ। ਚੰਡੀ ਦੀ ਖੜਕ ਅਤੇ ਗਦਾ ਵੱਜਣ ਨਾਲ ਦੈਂਤਾਂ ਦੇ ਸਰੀਰ ਪੁਰਜਾ ਪੁਰਜਾ ਹੋ ਗਏ ਹਨ। ਇੰਜ ਪ੍ਰਤੀਤ ਹੁੰਦਾ ਹੈ। ਮੋਂਗਰ ਲਾਏ ਹਲਾਏ ਮਨੋ, ਤਰ ਕਾਛੀ ਨੇ ਪੇੜ ਤੇ ਤੂਤ ਗਿਰਾਏ। ਮਾਨੋ ਸੋਟਾ ਮਾਰ ਕੇ ਅਤੇ ਬ੍ਰਿਛ ਨੂੰ ਚੂਣ ਕੇ ਮਾਲੀ ਨੇ ਬ੍ਰਿਛ ਤੋਂ ਤੂਤ ਗਿਰਾਏ ਹੋਣ। ਭੇਖ ਚਮੂ ਬਹੁ ਦੈਤਨ ਕੀ, ਪੁਨ ਚੰਡਿਕਾ ਆਪਣੇ ਸ਼ਸਤਰ ਸੰਭਾਰੇ। ਦੈਂਤਾਂ ਦੀ ਬਹੁਤੀ ਸੈਨਾ ਵੇਖ ਕੇ ਚੰਡੀ ਨੇ ਫਿਰ ਆਪਣੇ ਸ਼ਸਤਰ ਸੰਭਾਲੇ ਹਨ। ਬੀਰਨ ਕੇ ਤਨ ਚੀਰ ਪਚੀਰ, ਸੇ ਦੈਤ ਹਕਾਰ ਪਛਾਰ ਸੰਘਾਰੇ। ਸੂਰਮਿਆਂ ਦੇ ਸਰੀਰ ਚੰਦਨ ਦੀਆਂ ਗੇਲੀਆਂ ਵਾਂਗ ਚੀਰ ਦਿੱਤੇ ਹਨ ਅਤੇ ਦੈਂਤਾਂ ਨੂੰ ਵੰਗਾਰ ਕੇ ਪਟਕਾ ਮਾਰਿਆ ਹੈ।
ਘਾਉ ਲਗੇ ਤਿਨ ਕੋ ਰਨ ਭੂਮ ਮੈਂ, ਟੂਟ ਪਰੇ ਧਰ ਤੇ ਸਿਰ ਨਿਆਰੇ। ਉਹਨਾਂ ਨੂੰ ਰਣ ਭੂਮੀ ਵਿੱਚ ਘਾਉ ਲੱਗੇ ਹਨ ਅਤੇ ਉਹਨਾਂ ਦੇ ਸਿਰ ਧੜ ਨਾਲੋਂ ਅਲੱਗ ਹੋ ਕੇ ਡਿੱਗੇ ਪਏ ਹਨ। ਇੰਜ ਪ੍ਰਤੀਤ ਹੁੰਦਾ ਹੈ। ਜੁੱਧ ਸਮੈ ਸੁਤ ਭਾਨ ਮਨੋ, ਸਸ ਕੇ ਸਭ ਟੂਟ ਜੁਦੇ ਕਰ ਡਾਰੇ। ਮਾਨੋ ਯੁੱਧ ਦੇ ਸਮੇਂ ਸੂਰਜ ਦੇ ਪੁੱਤਰ ਸ਼ਨਿਚਰ ਨੇ ਚੰਦਰਮਾ ਦੇ ਸਾਰੇ ਟੁਕੜੇ ਵੱਖਰੇ ਵੱਖਰੇ ਕਰਕੇ ਸੁੱਟ ਦਿੱਤੇ ਹੋਣ। ਚੰਡ ਪ੍ਰਚੰਡ ਤਬੈ ਬਲ ਧਾਰ, ਸੰਭਾਰ ਲਈ ਕਰਵਾਰ ਕਰੀ ਕਰ। ਉਸ ਵੇਲੇ ਪ੍ਰਚੰਡ ਚੰਡੀ ਨੇ ਪੂਰੀ ਸ਼ਕਤੀ ਨਾਲ ਦ੍ਰਿੜਤਾ ਕਰੀ ਪੂਰਵਕ ਤਲਵਾਰ ਸੰਭਾਲ ਲਈ। ਕੋਪ ਦਈ ਨਿਸੁੰਭ ਕੇ ਸੀਸ, ਬਹੀ ਇਹ ਭਾਤ ਰਹੀ ਤਰਵਾ ਤਰ। ਅਤੇ ਕ੍ਰੋਧ ਕਰਕੇ ਨਿਸ਼ੁੰਭ ਦੇ ਸਿਰ ਉੱਤੇ ਚਲਾ ਦਿੱਤੀ, ਜੋ ਪੈਰਾਂ ਦੇ ਤਲਿਆਂ ਤੱਕ ਜਾ ਪਹੁੰਚੀ। ਕੌਣ ਸਰਾਹੇ ਕਰੈ ਕਹਿ ਤਾ ਛਿਨ, ਸੋ ਬਿਬ ਹੋਏ ਪਰੈ ਧਰਣੀ ਪਰ। ਕੌਣ ਕਹਿ ਕੇ ਸ਼ਲਾਘਾ ਕਰ ਸਕਦਾ ਹੈ ਉਸ ਛਿਨ ਦੇ ਵਾਰ ਦੀ ਕਿ ਉਹ ਦੈਂਤ ਦੋ ਫਾੜ ਹੋ ਕੇ ਧਰਤੀ ਉੱਤੇ ਡਿੱਗ ਪਿਆ। ਮਾਨੋ ਸਾਰ ਕੀ ਤਾਰ ਲੈ ਹਾਥ ਚਲਾਈ ਹੈ, ਸਾਬਣ ਕੋ ਸਾਬੁਣੀ ਗਰ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸਾਬਣ ਬਣਾਉਣ ਵਾਲੇ ਨੇ ਹੱਥ ਵਿੱਚ ਲੋਹੇ ਦੀ ਤਾਰ ਲੈ ਕੇ ਸਾਬਣ ਉੱਤੇ ਚਲਾਈ ਹੈ ਅਤੇ ਉਸਦੇ ਦੋ ਟੁਕੜੇ ਹੋ ਗਏ ਹਨ। ਇਤ ਸ਼੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿਤ੍ਰ ਉਕਤ ਬਿਲਾਸ ਨਿਸੁੰਭ ਵਧੈ ਖਸ਼ਟਮੋ ਧਿਆਏ ਸਮਾਪਤਮ। ਇੱਥੇ ਸ਼੍ਰੀ ਮਾਰਕੰਡੇ ਪੁਰਾਣ ਦੇ ਚੰਡੀ ਚਰਿੱਤਰ ਉਕਤ ਬਿਲਾਸ ਪ੍ਰਸੰਗ ਦੇ ਨਿਸੁੰਭ ਵੱਧ ਨਾਮਕ ਛੇਵੇਂ ਅਧਿਆਇ ਦੀ ਸਮਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।